ਗਰਮਾ ਗਰਮ ਪ੍ਰਸ਼ਾਦਾ, ਖੀਰ ਦਾ ਲੰਗਰ ਅਟੁੱਟ ਚੱਲ ਰਿਹਾ ਹੈ ਜੀ। ਛਕਣ ਦੀ ਕਿਰਪਾਲਤਾ ਕਰਨੀ ਜੀ। ਜਿਨ੍ਹਾਂ ਖਜ਼ਾਨਿਆਂ ਚੋਂ ਮਾਇਆ ਆਈ ਹੈ, ਖਜ਼ਾਨੇ ਭਰਪੂਰ ਕਰਨੇ।
ਲੰਗਰ ਛਕ ਕੇ ਵਾਹਿਗੁਰੂ, ਲੰਗਰ ਛਕ ਕੇ Waheguru ji.
Waheguru ji, ਲੰਗਰ ਛਕ ਕੇ ਹੀ।
ਲੰਗਰ ਛਕ ਕੇ ਵੀਰ ਜੀ, ਲੰਗਰ ਛਕ ਕੇ, ਪ੍ਰਸ਼ਾਦਾ ਛਕ ਕੇ ਵੀਰ ਜੀ, ਆ ਜਾਓ।
Waheguru ji, ਲੰਗਰ ਛਕ ਕੇ।
ਬਦਾਮਾਂ ਵਾਲੀ ਖੀਰ ਵੀਰ ਜੀ।
ਲੰਗਰ ਛਕ ਕੇ Waheguru ji.
ਲੰਗਰ ਛਕ ਕੇ ਹੀ। ਲੰਗਰ ਛਕ ਕੇ Waheguru ji.
ਲੜੇ ਕੱਲਾ ਯੋਧਾ ਤੇਰੇ ਜਿਹਾ ਹੋਰ ਵੀ ਖਾਸ ਕੋਈ ਨਾ। ਪੰਥ ਖਾਲਸਾ ਤੇਰੇ ਇਤਿਹਾਸ ਵਰਗਾ, ਵਿੱਚ ਜੱਗ ਦੇ ਹੋਰ ਇਤਿਹਾਸ ਕੋਈ ਨਾ।
ਉਹ ਖੱਲ ਲੱਥਦੀ ਰਹੀ, ਬਾਣੀ ਚੱਲਦੀ ਰਹੀ, ਐਸਾ ਬਾਣੀ ਦੇ ਨਾਲ ਪਿਆਰ ਤੇਰਾ। ਜੰਗ ਲੜਦੇ ਆਸਾ ਦੀ ਵਾਰ ਪੜ੍ਹਦਾ, ਸਰਸਾ ਤੱਕਿਆ ਹੈ ਨਿਤਨੇਮ ਤੇਰਾ।
ਤੱਕਦਾ ਹੈ ਤੂੰ ਵਾਹਿਗੁਰੂ ਦੀ, ਹੋਰ ਕਿਸੇ ਤੇ ਰੱਖਦਾ ਆਸ ਕੋਈ।
ਆਜੋ Waheguru ji, ਗਰਮਾ ਗਰਮ ਖੀਰ ਪ੍ਰਸ਼ਾਦੇ।
ਛੇਵੇਂ ਗੁਰੂ ਦੀਨ ਕਬੂਲਣ, ਗਲ ਵਿੱਚ ਦੋ ਤਲਵਾਰੀ, ਗਲ ਤਵਾਰੀ ਕੰਨੇ, ਗਲ ਤਵਾਰੀ ਕੰਨੇ।
ਦਾ ਦਿਆਲੂ ਹੈ ਗੁਰੂ। ਪਰ ਮਾਰਨਾ ਬੜਾ ਜ਼ਰੂਰੀ ਸੀ ਉਹਨਾਂ ਲੋਕਾਂ ਨੂੰ। ਨਹੀਂ ਮਾਰਦੇ ਤੇ ਇਨਸਾਨੀਅਤ ਦੇ ਵੈਰੀ ਸਨ। ਉਹਨਾਂ ਕਈਆਂ ਨੂੰ ਮਾਰਨਾ। ਜਦੋਂ ਤੀਰ ਵੇਖੇ ਤੇ ਕੁਰਸੀ ਮਿਲ ਜਾਂਦੀ ਹੈ, ਫਿਰ ਸਭ ਕੀੜੇ ਮਕੌੜੇ ਲੱਗਦੇ ਬੈਠੇ ਆ। ਅਹੰ, ਹੰਕਾਰ।
ਆਜੋ Waheguru ji, ਕਰ ਲਓ। ਆਜੋ Waheguru ji, ਆਜੋ। ਗਰਮਾ ਗਰਮ ਖੀਰ ਦਾ ਲੰਗਰ ਛਕ ਕੇ Waheguru ji.
ਜੰਗਲ ਵਿੱਚ ਸ਼ਿਕਾਰ ਨੂੰ ਚੜ੍ਹੇ ਸਨ। ਸਤਿਗੁਰ ਦਾਤਾ ਮੁਕਤ ਕਰਾਏ, ਮੁਕਤੀ ਦਾ ਦਾਤਾ ਹੈ। ਜਿਹਦਾ ਵੱਧ ਉਹਦੇ ਹੱਥੋਂ ਹੋ ਗਿਆ, ਉਹਨੂੰ ਨਿਜਾਤ, ਲਿਬਰੇਸ਼ਨ।
ਆਜੋ Waheguru ji, ਆਜੋ, ਗਰਮਾ ਗਰਮ ਖੀਰ ਦਾ ਲੰਗਰ ਛਕ ਕੇ Waheguru ji, ਗਰਮਾ ਗਰਮ ਚਾਹ, ਆਜੋ Waheguru ji.
ਆਸਣ ਡੱਠਾ ਹੈ, ਬਹਿ ਗਏ ਮਹਾਰਾਜ, ਨਾਲ ਸਿੰਘ ਨੇ।
ਗਰਮਾ ਗਰਮ ਚਾਹ, ਨਾਲ ਸ਼ੱਕਰ ਪਾਰੇ।
ਜਦੋਂ ਆਏ, ਗੁਰਦੇਵ ਪੁੱਛਦੇ ਨੇ, "ਨਾਂ ਕੀ ਹੈ ਤੇਰਾ?"
ਆਜੋ Waheguru ji, ਆਜੋ।
ਕਹਿੰਦਾ ਜੀ, ਮਾਧੋ ਦਾਸ।
ਦੇਸ਼ਾਂ ਵਿੱਚੋਂ ਹੋਇਆ ਸੀ ਇਹਦਾ ਆਗਰਾ ਤੋਂ ਵੈਣ ਬਸਮਤ ਆਦਿ ਇਲਾਕੇ ਲੰਘ ਕੇ ਗੋਦਾਵਰੀ ਨਦੀ ਦੇ ਕਿਨਾਰੇ ਪਹੁੰਚੇ।
ਵਾਹਿਗੁਰੂ ਜੀ, ਲੰਗਰ ਛਕ ਕੇ Waheguru ji.
ਬੜੀ ਰਮਣੀਕ ਜਗ੍ਹਾ ਰਮਣੀਕ।
ਆ ਹੈਗਾ।
ਮਹਾਰਾਜ ਨੇ ਇੱਥੋਂ ਆਇਆ
ਲੰਗਰ ਛਕ ਕੇ Waheguru ji.
ਜਾਣਦੇ ਤੇ ਸਨ ਇਹ ਇਲਾਕੇ ਵਿੱਚ ਰੱਖ ਲਿਆ ਹੈ।
Waheguru ਜੀ, ਲੰਗਰ ਛਕ ਕੇ Waheguru ਜੀ, ਗਰਮਾ ਗਰਮ ਖੀਰ ਦਾ ਲੰਗਰ ਛਕ ਕੇ Waheguru ਜੀ।
ਬਹਾਦਰ ਸ਼ਾਹ ਸਿਆਸੀ ਬੰਦਿਆਂ ਦੀ ਜ਼ਬਾਨ ਇਦਾਂ ਦੀ ਹੁੰਦੀ ਹੈ।